ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਿੰਗਰਿਆਂ ਤੋਂ ਕਵਰ ਕਰ ਰਹੇ ਹਾਂ ਦੋਸਤੋ। ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ ਤੇ ਤਹਿਸੀਲ ਦੋਸਤੋ ਇਸ ਪਿੰਡ ਨੂੰ ਸਾਦਿਕ ਪੈ ਜਾਂਦੀ। ਬਾਈ ਗੁਰਮੀਤ ਦੇ ਕੋਲੇ ਪਹੁੰਚੇ ਆ ਦੋਸਤੋ। ਬਾਈ ਕੋਲੇ ਦੋਸਤੋ ਜੀ ਗੱਲ ਕਰ ਰਹੀ ਨਾ, ਕਾਫੀ ਵੀਡੀਓ ਆਪਾਂ ਪਾਈਆਂ। ਅੱਜ ਫੇਰ ਦੋਸਤੋ ਬਹੁਤ ਚੰਗੀ ਕ੍ਰਾਸ ਅੰਗ ਦੇ ਵਿੱਚ ਵਹਿੜ ਆ, ਗਰਮੀਆਂ ਦਾ ਤੋਹਫਾ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਆ। ਇੱਕ ਵਾਰੀ ਨਾਂ ਤੇ ਨੰਬਰ ਦੱਸ ਦੀ ਬਾਈ ਆਪਣਾ।
ਨਾਂ ਗੁਰਮੀਤ ਸਿੰਘ ਜੀ, ਪਿੰਡ ਕਿੰਗਰਾ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ। ਤੇ ਗਰਮੀਆਂ ਦੇ ਵਿੱਚ ਜਾਣੀ ਕਿ ਆਪਾਂ ਪਹਿਲੀ ਵਾਰ ਲਿਆਂਦੀ ਬਾਈ?
ਹਾਂ, ਨਹੀਂ ਇੱਕ ਵੇਚੀ ਆ ਪਹਿਲਾਂ ਤੋਂ।
ਠੀਕ ਆ।
ਕੰਮ ਕੁੰਮ ਚ ਹੀ ਹੁਣ ਵਿਹਲੇ ਹੋਏ ਆ ਜੀ।
ਠੀਕ ਹੈ।
ਅੱਜ ਮੈਂ ਕਿਹਾ ਚੱਲ ਵੀਡੀਓ ਬਣਾ ਦਈਏ, ਵੈੜ ਚੰਗੀ ਹੈ।
ਠੀਕ ਆ।
ਹਾਂਜੀ
ਲਓ ਵੀ ਵੈੜ ਵਾਕਈ ਬਾਈ ਦੀ ਗੱਲ ਸਹੀ ਆ, ਚੰਗੀ ਆ।
ਹਾਂਜੀ।
ਤੇ ਬਾਈ ਕੀ ਡਿਟੇਲ ਆ ਦੀ, ਕਿੰਨਵਾਂ ਸੂਆ ਸੂਣੀ ਆ?
ਇਹ ਸੂਆ ਤਾਂ ਬਾਈ ਰੀਜਨਲ ਦੂਜਾ ਸੂੰਦੀ ਹੈ।
ਠੀਕ ਆ।
ਆਪਾਂ ਵੀ ਤੀਜਾ ਹੀ ਮੰਨ ਕੇ ਲਈ, ਪਰ ਮੈਨੂੰ ਤਾਂ ਪਤਾ ਸੂਆ ਦੂਜਾ ਹੀ ਹੈ।
ਠੀਕ ਆ।
ਅਗਲਾ ਵੀ ਭਲਾਂ ਦੀ ਬੇਸ਼ੱਕ ਤੀਜਾ ਮੰਨ ਲਵੇ, ਪਰ ਸੂਣਾ ਦੂਜਾ ਹੀ ਆ।
ਠੀਕ।
ਪਹਿਲੇ ਸੂਏ ਵੱਡੀ ਹੋ ਕੇ ਬਣੀ ਹੈ।
ਠੀਕ ਆ। ਪਹਿਲੇ ਸੂਏ ਜਾਣੀ ਕਿ ਪੁੱਜ ਕੇ ਬਣੀ ਆ।
ਹਾਂ, ਪੁੱਜ ਕੇ ਬਣੀ ਹੈ।
ਠੀਕ ਆ।
ਸੂਆ ਦੂਜਾ ਹੀ ਸੂਣਾ, ਲੈਣ ਵਾਲਾ ਭਲਾ ਇਹਨੂੰ ਤੀਜਾ ਸਮਝ ਲੈ, ਕੋਈ ਪ੍ਰੋਬਲਮ ਨਹੀਂ।
ਸਹੀ ਗੱਲ ਆ। ਤੇ ਬਾਈ ਇਹਦੀ ਦੁੱਧ ਦੀ ਗੱਲ ਕਰ ਲਈਏ, ਕੀ ਕਪੈਸਿਟੀ ਆ ਇਹਦੀ ਦੁੱਧ?
ਦੁੱਧ ਵੀਰੇ ਨੇ ਪਹਿਲੇ ਸੂਏ 25 ਤੋਂ 26 ਲੀਟਰ ਦੁੱਧ ਕੱਢਿਆ।
ਪਹਿਲੇ ਸੂਏ 25-26 ਲੀਟਰ ਦੁੱਧ ਕੱਢਿਆ ਅੱਜ।
ਹਾਂ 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 ਹਾਂ, 30 ਲੀਟਰ ਵਾਲੀ ਕੰਪੈਸਿਟੀ ਹੈਗੀ ਆ ਇਸ ਟਾਈਮ, ਪਰ ਆਪਾਂ ਫੇਰ ਵੀ ਕਹਿੰਦੇ ਜਿਵੇਂ ਗਰਮੀ ਹੈ, 25 26 ਤੋਂ ਵੀਰੇ ਟੁੱਟਦੀ ਨਹੀਂ, ਮੌਜ ਨਾਲ ਪੋਲੇ ਜਿਹੇ ਹੱਥ ਨਾਲ ਦੇਈ ਜਾਓ।
ਠੀਕ। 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 ਠੀਕ ਆ। 25-26 ਲੀਟਰ ਖੁੱਲਾ ਪਾ ਦੂਗੀ ਜਾਣੀ ਕਿ।
ਹਾਂਜੀ ਹਾਂਜੀ।
ਤੇ ਦਿਨ ਕਿੰਨੇ ਲੈ ਜੂ ਬਈ?
ਦਿਨ ਵੀਰੇ 6 ਪਏ ਆ ਜੀ।
6 ਦਿਨ ਪਏ ਆ। ਕੋਈ ਸੀਮਨ ਸੂਮਨ ਦਾ ਪਤਾ ਹੋਵੇ ਬਈ ਲੱਗੇ?
ਹਾਂਜੀ। ਸੀਮਨ ਦਾ ਵੀਰੇ ਕੋਈ ਰਿਕਾਰਡ ਨਹੀਂ, ਐਵੇਂ ਆਪਦੇ ਕੋਲੋਂ ਬਣਾ ਕੇ ਕਹਿ ਦਈਏ, ਉਹਦਾ ਕੋਈ ਫਾਇਦਾ ਨਹੀਂ ਬਾਈ।
ਠੀਕ ਹੈ।
ਚੰਗਾ ਹੀ ਲੱਗਿਆ ਹੋਊਗਾ ਵੈਸੇ, ਆਪ ਚੰਗੀ ਹੈ, ਚੰਗਾ ਹੀ ਲੱਗਿਆ ਹੋਊਗਾ, ਪਰ ਐਵੇਂ ਬੋਲਣਾ ਵੀਡੀਓ 'ਚ ਕੋਈ ਫਾਇਦਾ ਨਹੀਂ ਹੈ ਜਦੋਂ ਪਤਾ ਹੀ ਨਹੀਂ ਆਪਾਂ ਨੂੰ।
ਲਓ ਬਈ, ਲਓ ਲਓ ਬਈ, ਬਾਈ ਦੇ ਨਾ ਆਪਾਂ ਠੰਡ ਦੇ ਵਿੱਚ ਦੋਸਤੋ ਸੀਜ਼ਨ ਦੇ ਵਿੱਚ ਨਾ ਬਹੁਤ ਕਾਫੀ ਵੀਡੀਓ ਪਾਈਆਂ ਤੇ ਬਹੁਤ ਚੰਗੀਆਂ ਵਹਿੜਾਂ ਹੁੰਦੀਆਂ ਦੋਸਤੋ। ਤੇ ਥੱਲੋਂ ਦੋਸਤੋ ਜੇ ਵਹਿੜ ਗੱਲ ਕਰੀਏ ਨਾ, ਇਹ ਵੀ ਬਹੁਤ ਸਾਫ ਸੁਥਰੀ ਆ, ਕੱਦ ਕਾਠ ਵੀ ਸੋਹਣਾ, ਵੇਲ ਵੂਲ ਵੀ ਚੰਗੀ ਹੈ ਤੇ ਗਰਮੀਆਂ ਦਾ ਤੋਹਫਾ ਸੱਜਣੋ ਕ੍ਰੋਸ ਅੰਗ ਦੇ ਵਿੱਚ ਹੈਗੀ ਆ। ਦੁੱਧ ਸੋਹਣਾ ਪਿਆਊਗੀ, ਬਾਈ ਦਾ ਅਨੁਮਾਨ ਆ ਵੀ 25-26 ਲੀਟਰ ਦੋਸਤੋ ਖੁੱਲਾ ਦੁੱਧ ਪਿਆ ਜੂ ਜਿਹੜੇ ਹਿਸਾਬ ਨਾਲ ਗਰਮੀ ਆ। ਥਣਾਂ ਦਾ ਸਾਈਜ਼ ਗਿਆ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ।
ਥਣ ਬਹੁਤ ਚੰਗਾ, ਮੱਝ ਵਾਲਾ ਥਣ ਲੱਗਿਆ ਵੀਰੇ।
ਬਹੁਤ ਸੋਹਣਾ ਥਣ ਲੱਗਿਆ ਦੋਸਤੋ, ਪੂਰਾ ਮੋਟਾ ਮੋਟਾ ਤੇ ਖੁੱਲਾ ਹਵਾਨਾ ਤਿਆਰ ਕਰਨਾ ਦੋਸਤੋ। 5-7 ਦਿਨ ਸੂਣ ਦੇ ਵਿੱਚ ਬਾਕੀ ਹੈ ਬਾਈਆਂ ਦਾ।
ਬਾਕੀ ਸੀਲ ਠੰਡੀ ਹੈ, ਕੋਈ ਨਹੀਂ, ਜਿਵੇਂ ਤੋਂ ਮਰਜ਼ੀ ਕੋਈ ਥੱਲੇ ਜਵਾਕ ਬਹਿ ਜੇ, ਸਿਆਣਾ ਬਹਿ ਜੇ, ਨਾ ਕੋਈ ਚੱਕਰ ਹੀ ਹੈ ਨਹੀਂ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਹੱਥ ਲਾਈ ਜਾ, ਕੋਈ ਪ੍ਰੋਬਲਮ ਨਹੀਂ ਗੀ।
ਲਓ ਬਈ, ਬਾਈਆਂ ਦਾ ਸੀਲ ਠੰਡੀ ਦੀ ਗੱਲ ਕਰੀਏ ਨਾ, ਬਿਲਕੁਲ ਠੰਡੀ ਸੀਲ ਆ, ਵੇਖ ਸਕਦੇ ਆ ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ, ਕੋਈ ਅਜਾ ਨਹੀਂ ਮੰਨਦੀ। ਤੇ ਹਵਾਨੇ ਦੇ ਵਿੱਚ ਦੋਸਤੋ ਢਿੱਲ ਤੁਹਾਨੂੰ ਅਨੁਮਾਨ ਹੋ ਹੀ ਜਾਣਾ ਵੀ ਢਿੱਲ ਕਾਫੀ ਪਈ ਆ, 5-7 ਦਿਨ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਕਰਾ ਦਿੰਦੇ ਆ, ਵੇਖ ਸਕਦੇ ਆ। ਮਿਲਕ ਵੇਨ ਇਧਰਲੇ ਪਾਸੇ ਵੀ ਚੰਗੀ ਹੈ, ਥਣਾਂ ਦਾ ਸਾਈਜ਼ ਸੇਮ ਹੀ ਆ। ਤੇ ਬਾਕੀ ਰਾਜੀ ਪਲੀ ਦੀ ਗੱਲ ਕਰੀਏ ਨਾ, ਰਾਜੀ ਪਲੀ ਬਹੁਤ ਆ। ਫੇਸ ਬਿਊਟੀ ਤੁਹਾਨੂੰ ਵਿਖਾ ਦਿੰਦੇ ਆ, ਵੇਖ ਸਕਦੇ ਆ। ਚੰਗੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਕੱਦ ਕਾਠ ਵੀ ਸੋਹਣਾ। ਤੋਰ ਕੇ ਤੁਹਾਨੂੰ ਵਿਖਾ ਦਿੰਦੇ। ਲੈ ਬਈ ਗੁਰਮੀਤ, ਖੋਲ ਕੇ ਤੋਰ ਕੇ ਵਿਖਾ ਦਈਏ ਨਾ।
ਦੇਖ ਸਕਦੇ ਆ ਦੋਸਤੋ, ਹਵਾਨਾ ਕਰਮਾਂ ਵਾਲੀ ਦੋਸਤੋ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਪੂਰਾ ਮੋਟਾ ਮੋਟਾ ਥਣ ਆ ਦੋਸਤੋ, ਤੇ ਹਵਾਨੇ ਦੇ ਵਿੱਚ ਢਿੱਲ ਤੁਹਾਨੂੰ ਅਨੁਮਾਨ ਹੋ ਹੀ ਜਾਣਾ, ਕਾਫੀ ਢਿੱਲ ਪਈ ਆ। 5-7 ਦਿਨਾਂ ਸੂਣ ਦੇ ਵਿੱਚ ਬਾਕੀ ਆ। ਮੋੜ ਲਾ ਬਾਈ ਗੁਰਮੀਤ। ਰਾਜੀ ਪਲੀ ਵੇਖ ਸਕਦੇ ਆ, ਬਹੁਤ ਚੰਗੀ ਰਾਜੀ ਪਲੀ ਆ। ਸੰਭਾਈ ਦੋਸਤੋ ਚੰਗੀ ਆ ਜਿਹੜੇ ਵੀਰ ਤੋਂ ਆਈ ਹੈ ਨਾ, ਤੇ ਦੁੱਧ ਸੋਹਣਾ ਪਿਆਊਗੀ, ਅਨੁਮਾਨ ਆ ਜਿੱਥੋਂ ਤਾਈਂ ਵੀ ਹਵਾਨੇ ਤੋਂ ਜੱਜਮੈਂਟ ਹੁੰਦੀ ਆ। ਬਾਕੀ ਬਿਲਕੁਲ ਰੀੜ੍ਹ ਦੀ ਹੱਡੀ ਦੀ ਗੱਲ ਕਰ ਲਈਏ, ਸਿੱਧੀ ਆ ਗਾਜ ਵਾਂਗੂ, ਕੋਈ ਛੋਟੀ ਨਹੀਂ। ਕੱਦ ਕਾਠ ਵੀ ਸੋਹਣਾ। ਬਾਈਆਂ ਦਾ ਆਪਣੇ ਨੇੜੇ ਉਹ ਆਈ ਆ ਪਿੰਡ ਦੇ ਵਿੱਚੋਂ, ਤੇ ਦੂਜਾ ਸੂਆ ਸੂਣੀ ਆ, ਪਹਿਲੇ ਸੂਏ ਪੁੱਜ ਕੇ ਬਣੀ ਆ। ਬਾਈਆਂ ਦਾ ਕੋਈ ਦੂਜਾ ਸਮਝ ਲੈ, ਤੀਜਾ ਸਮਝ ਲੈ, ਉਹ ਆਪਦੀ ਸਮਝ ਆ।
ਹਾਂ, ਸਹੀ ਗੱਲ ਆ ਬਾਈ।
ਤੇ ਰੇਟ ਇਹਦਾ ਆਪਾਂ ਬਾਈ ਗੁਰਮੀਤ ਤੋਂ ਪੁੱਛ ਲੈਂਦੇ ਆ। ਬਾਈ ਗੁਰਮੀਤ, ਰੇਟ ਦੱਸੀ ਜਾਇਜ਼ ਜਿਹਾ ਹੀ ਬੜਾ ਦੱਸ ਦੇ ਫਿਰ।
ਜਮਾਂ ਜਾਇਜ਼ ਦੱਸਾਂਗੇ ਵੀਰੇ, ਜਮਾਂ ਜਾਇਜ਼ ਯਾਰ। 1,05,000 ਰੁਪਈਆ ਵੀਰੇ।
ਠੀਕ ਹੈ, 1,05,000 ਰੁਪਈਆ।
ਹਾਂ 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 ਹਾਂ, ਮਾਣ ਤਾਣ ਕਰਾਂਗੇ ਵੀਰੇ ਜ਼ਰੂਰ।
ਮਾਨ ਤਾਨ ਕਰ ਦਿਆਂਗੇ। ਲਓ ਵੀ 1 ਲੱਖ ਤੇ
ਬਾਕੀ ਦੁੱਧ ਵੈੜ 30 ਕਿਲੋ ਵੀ ਪਵਾ ਸਕਦੀ ਹੈ, ਕੋਈ ਇਹ ਚ ਕੋਈ ਚੱਕਰ ਨਹੀਂਗਾ, ਪਰ ਆਪਾਂ ਅਗਲੇ ਨੂੰ 25 26 ਕਹਿ ਕੇ ਦੇਵਾਂਗੇ।
ਠੀਕ ਹੈ। ਜੇ ਬਈ ਠੀਕ ਆ। ਤੇ ਜੇ ਬਈ ਆਪਣੇ ਕੋਲ ਸੂੰਦੀ ਤਾਂ ਕਿੰਨਾ ਚਵਾ ਦਿਆਂਗੇ?
ਆਪਾਂ ਵੀਰੇ 25 ਲੀਟਰ ਦਾ ਚਵਾ ਹੀ ਦੇਵਾਂਗੇ, ਪੱਕਾ ਹੀ ਹੈ।
ਠੀਕ ਆ। ਕਿੰਨੇ ਦਿਨਾਂ ਬਾਅਦ ਸੂਣ ਤੋਂ?
ਸੂਣ ਤੋਂ ਬਾਅਦ ਵੀਰੇ ਆਪਾਂ ਨੂੰ ਵੀ ਪਤਾ 5-6 ਦਿਨਾਂ ਬਾਅਦ ਦੁੱਧ ਤੇ ਆ ਹੀ ਜਾਂਦਾ ਬਸ।
ਠੀਕ ਆ, ਠੀਕ ਆ।
ਹਾਂ, ਜਿਹਨੇ ਦੇਣਾ ਉਹਨੇ ਆ ਹੀ ਜਾਣਾ। ਹਾਂ ਹਾਂ ਹਾਂ।
ਲਓ ਵੀ 5-6 ਦਿਨਾਂ ਬਾਅਦ ਬਾਈਆਂ ਦਾ 25-26 ਲੀਟਰ ਆਪਾਂ ਚਵਾ ਦਿਆਂਗੇ, ਭਾਵੇਂ ਦੀ ਅੱਜ ਸਾਈ ਕਰ ਲਏ ਬਾਈ ਨਾਲ। ਤੇ ਵੈਸੇ ਦੋਸਤੋ ਵੈੜ
ਬਾਕੀ ਵੀਰੇ ਜਿਹਨੇ ਲੈਣੀ ਆ, ਆਪਾਂ ਤਾਂ ਕਹਿੰਦੇ ਆ ਪੈਸੇ ਭਰਨੇ ਆ, ਅਗਲਾ ਆਵੇ ਵੇਖੇ ਪਰਖੇ, ਠੀਕ ਹੈ ਨਾ?
ਸਹੀ ਹੈ, ਸਹੀ ਗੱਲ।
ਅਗਲੇ ਨੇ ਵੀ ਰੁਪਈਏ ਭਰਨੇ, ਕਿਹੜਾ ਐਵੇਂ ਬਣਦੇ ਆ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ ਨਾ, ਸੀਲ ਠੰਡੀ ਦੋਸਤੋ ਵੇਖ ਸਕਦੇ ਆ, ਬਾਈ ਹੱਥ ਮਾਰ ਰਿਹਾ, ਕੋਈ ਅਚਾਨੀ ਮੰਨਦੀ ਨਹੀਂ ਤਾਂ ਦੋਸਤੋ ਓਪਰੇ ਥਾਂ ਦੇ ਪਸ਼ੂ ਆ ਕੇ ਛੇਤੀ ਹੱਥ ਨਹੀਂ ਲਾਉਣ ਦਾ, ਵੇਖ ਸਕਦੇ ਆ।
ਕੋਈ ਜਿਵੇਂ ਮਰਜ਼ੀ ਬਾਈ ਲਾਈ ਜਾ।
ਬਹੁਤ ਠੰਡੀ ਸੀਲ ਆ ਦੋਸਤੋ ਕਰਮਾਂ ਵਾਲੀ, ਵੇਖ ਸਕਦੇ ਆ।
ਥਣ ਲੱਗਿਆ ਯਾਰ ਮੱਝ ਵਰਗਾ, ਇਹੋ ਜਿਹਾ ਥਣ ਲੇਵਾ, ਠੀਕ ਆ, ਲੇਵੇ ਤਾਂ ਹੁੰਦੇ ਥਣ ਨਹੀਂ ਇਹੋ ਜਿਹਾ ਵੇਖਿਆ ਕਿਤੇ।
ਸਹੀ ਗੱਲ, ਵੇਖ ਸਕਦੇ ਆ, ਬਹੁਤ ਚੰਗਾ ਥਣ ਲੱਗਿਆ ਦੋਸਤੋ। ਬਾਕੀ ਦੋਸਤੋ ਬਹੁਤ ਸੋਹਣਾ ਹਵਾਨਾ ਤਿਆਰ ਕਰਦੀ ਹੁੰਦੀ, ਹਫਤੇ ਦੀ ਕੱਚੀ ਹੈ। 1,05,000 ਰੁਪਈਆ ਰੇਟ ਆ, ਮੌਕੇ ਤੇ ਮਾਣ ਤਾਨ ਹੋ ਜੂ। ਪਿੰਡ ਕਿੰਗਰੇ, ਜ਼ਿਲ੍ਹਾ ਫਰੀਦਕੋਟ ਤੇ ਨੇੜੇ ਸਾਦਿਕ ਦੋਸਤੋ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਏ, ਬਾਈ ਗੁਰਮੀਤ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਿਓ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਨਾਲ।